ਹਾਂਜੀ ਕਿਸਾਨ ਭਰਾਵੋ, ਸਾਰਿਆਂ ਨਾਲੋਂ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਕਿ ਸਾਰੇ ਕਿਸਾਨ ਭਰਾ ਠੀਕ ਹੋਵੋਗੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜਿਹੜੇ ਪੰਜ ਫਸਲਾਂ ਦਾ ਰੇਟ ਹੈ ਜਿਹੜਾ ਸੈਂਟਰ ਸਰਕਾਰ ਵੱਲੋਂ ਜਿਹੜਾ ਵਧਾਇਆ ਗਿਆ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤੁਹਾਨੂੰ ਜਿਹੜੀ ਪ੍ਰੋਪਰ ਉਹ ਜਾਣਕਾਰੀ ਦੇਵਾਂਗੇ। ਸੋ ਸਾਰਿਆਂ ਨੂੰ ਬੇਨਤੀ ਇਹੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਲੋੜਵੰਦ ਕਿਸਾਨ ਭਰਾਵਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਗੱਲ ਕਰਦੇ ਆਂਗੇ ਕਿਹੜੀਆਂ-ਕਿਹੜੀਆਂ ਫਸਲਾਂ ਦਾ ਰੇਟ ਹੈ ਜਿਹੜਾ ਉਹ ਵਧਾਇਆ ਗਿਆ। ਸਾਰਿਆਂ ਨਾਲੋਂ ਪਹਿਲਾਂ ਤਾਂ ਕਣਕ ਦਾ ਰੇਟ ਜਿਹੜਾ ਉਹ ਵਧਾਇਆ ਗਿਆ ਅਤੇ ਦੂਜਾ ਜਿਹੜਾ ਮਸਰਾਂ ਦੀ ਦਾਲ ਆ ਉਹਦਾ ਰੇਟ ਵੀ ਜਿਹੜਾ ਵਧਾਇਆ ਗਿਆ। ਤੀਜਾ ਰੇਟ ਹੈ ਜਿਹੜਾ ਉਹ ਸੂਰਜਮੁਖੀ ਦਾ ਜਿਹੜਾ ਖੇਤੀ ਕਰਦੇ ਨੇ ਵੀਰ, ਉਹਦਾ ਰੇਟ ਦੇ ਵਿੱਚ ਵੀ ਆਪਾਂ ਨੂੰ ਵਾਧਾ ਦੇਖਣ ਨੂੰ ਮਿਲਿਆ ਗਾ। ਗੱਲ ਕਰਦੇ ਆਂਗੇ ਕਣਕ ਦਾ ਜਿਹੜਾ ਰੇਟ ਹੈ ਐਤਕੀਂ ਦਾ, ਉਹ ਹੁਣ ਇੱਕ ਸੌ ਸੱਠ ਰੁਪਈਏ ਜਿਹੜਾ ਵਾਧਾ ਸਰ ਸਰਕਾਰ ਨੇ ਜਿਹੜਾ ਉਹ ਕੀਤਾ ਗਿਆ। ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੀ ਹੈ ਕਿਸਾਨ ਭਰਾਵੋ ਕਿ ਹਰੇਕ ਸਾਲ ਸੈਂਟਰ ਦੀ ਸਰਕਾਰ ਫਸਲਾਂ ਦੇ ਰੇਟ ਜਿਹੜੇ ਕੁਛ ਨਾ ਕੁਛ ਵਧਾਉਂਦੀ ਰਹਿੰਦੀ ਹੈ। ਇਸ ਸਾਲ ਇੱਕ ਸੌ ਸੱਠ ਰੁਪਈਏ ਜਿਹੜਾ ਰੇਟ ਆ ਉਹ ਕਣਕ ਦਾ ਵਧਾਇਆ ਗਿਆ। ਪਿਛਲੇ ਸਾਲ ਜਿਹੜਾ ਇੱਕ ਸੌ ਪੰਜਾਹ ਰੁਪਈਏ ਰੇਟ ਜਿਹੜਾ ਵਧਾਇਆ ਗਿਆ ਸੀ, ਇਸ ਸਾਲ ਦਸ ਰੁਪਈਏ ਵੀ ਹੋਰ ਵੱਧ ਵਧਾਏ ਗਏ ਨੇ। ਪਿਛਲੇ ਸਾਲ ਜਿਹੜਾ ਕਣਕ ਦਾ ਰੇਟ ਸੀ ਉਹ ਚੌਵੀ ਸੌ ਪੱਚੀ ਰੁਪਈਏ ਸੀ ਅਤੇ ਜਿਹੜਾ ਇਸ ਸਾਲ ਜਿਹੜਾ ਨਵਾਂ ਰੇਟ ਹੈ ਉਹ ਪੱਚੀ ਸੌ ਪਚਾਸੀ ਰੁਪਈਏ ਜਿਹੜਾ ਕਣਕ ਦਾ ਰੇਟ ਹੈ ਉਹ ਕੀਤਾ ਗਿਆ। ਜੇਕਰ ਭਰਾਵੋ ਸਰ੍ਹੋਂ ਦੀ ਹੁਣ ਆਪਾਂ ਗੱਲ ਕਰੀਏ ਤਾਂ ਢਾਈ ਸੌ ਰੁਪਈਆ ਸਰ੍ਹੋਂ ਦੇ ਰੇਟ ਆ ਜਿਹੜਾ ਉਹ ਵਧਾਇਆ ਗਿਆ। ਹੁਣ ਸਰ੍ਹੋਂ ਬਾਹਠ ਸੌ ਰੁਪਈਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਉਹ ਹੁਣ ਵਿਕੇਗੀ। ਮਸਰਾਂ ਦੀ ਦਾਲ ਦਾ ਜਿਹੜਾ ਤਿੰਨ ਸੌ ਰੁਪਈਆ ਜਿਹੜਾ ਉਹ ਵਧਾਇਆ ਗਿਆ। ਹੁਣ ਇਹ ਸੱਤ ਹਜ਼ਾਰ ਰੁਪਈਏ ਦੇ ਜਿਹੜੇ ਹਿਸਾਬ ਨਾਲ ਜਿਹੜੀ ਉਹ ਹੁਣ ਇਹ ਪ੍ਰਤੀ ਕੁਆਂਟਲ ਜਿਹੜੀ ਸੱਤ ਹਜ਼ਾਰ ਰੁਪਈਏ ਦੇ ਹਿਸਾਬ ਨਾਲ ਜਿਹੜੀ ਇਹ ਵਿਕੂਗੀ। ਛੋਲਿਆਂ ਦੀ ਗੱਲ ਕਰੀਏ ਜੇਕਰ ਦੋ ਸੌ ਪੱਚੀ ਰੁਪਈਏ ਜਿਹੜਾ ਉਹ ਵਾਧਾ ਕੀਤਾ ਗਿਆ, ਅਠਵੰਜਾ ਸੌ ਪਝੱਤਰ ਰੁਪਈਆਂ ਦੇ ਹਿਸਾਬ ਨਾਲ ਜਿਹੜਾ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜੇ ਇਹ ਵਿਕਣਗੇ। ਜੇਕਰ ਜੌਆਂ ਦੀ ਗੱਲ ਕਰੀਏ ਤਾਂ ਇੱਕ ਸੌ ਪਝੱਤਰ ਰੁਪਈਏ ਦਾ ਜਿਹੜਾ ਉਹ ਵਾਧਾ ਜੌਆਂ ਦੇ ਰੇਟ ਦੇ ਵਿੱਚ ਜਿਹੜਾ ਉਹ ਕੀਤਾ ਗਿਆ। ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਉਹ ਇੱਕੀ ਸੌ ਪਝੱਤਰ ਰੁਪਈਏ ਦੇ ਹਿਸਾਬ ਨਾਲ ਇਹ। ਝੋਨੇ ਦੇ ਨਾਲ ਜੇਕਰ ਕਣਕ ਦਾ ਆਪਾਂ ਹਿਸਾਬ ਲਾਈਏ ਤਾਂ ਕਣਕ ਦਾ ਰੇਟ ਜਿਹੜਾ ਸਰਕਾਰ ਨੇ ਐਮ ਐਸ ਪੀ ਰੇਟ ਹੈ ਜਿਹੜਾ ਉਹ ਇੱਕ ਸੌ ਸੱਠ ਰੁਪਈਏ ਜਿਹੜਾ ਕਣ ਉਹਦੇ ਝੋਨੇ ਦੇ ਮੁਕਾਬਲੇ ਵਧੀਆ ਹੀ ਵਧਾਇਆ ਹੈਗਾ।
ਝੋਨੇ ਦਾ ਜਿਹੜਾ ਰੇਟ ਜਿਹੜਾ ਉਹ ਵਧਾਇਆ, ਉਹ ਤਾਂ ਸਰਕਾਰ ਨੇ ਬਸ ਇੱਕ ਮਜ਼ਾਕ ਜਿਹਾ ਹੀ ਕੀਤਾ ਸੀ। ਉਹਦੇ ਮੁਕਾਬਲੇ ਕਣਕ ਦਾ ਰੇਟ ਆਪਾਂ ਨੂੰ ਜਿਹੜਾ ਉਹ ਵਧੀਆ ਵਧਿਆ ਦੇਖਣ ਨੂੰ ਮਿਲਿਆ ਗਾ। ਇੱਕ ਸੌ ਸੱਠ ਰੁਪਏ ਜਿਹੜਾ ਕਣਕ ਦਾ ਰੇਟ ਆ ਉਹ ਵਧਾਇਆ ਗਾ। ਜੇਕਰ ਕਿਸਾਨ ਭਰਾਵੋ ਆਪਾਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਕਣਕ ਦਾ ਹਿਸਾਬ ਲਾਈਏ ਵੀ ਕਿੱਲੇ ਦੇ ਹਿਸਾਬ ਨਾਲ ਕਣਕ ਦਾ ਰੇਟ ਆ ਜਿਹੜਾ ਉਹ ਕਿੰਨਾ ਕੁ ਵਧਿਆ ਝਾੜ ਦੇ ਹਿਸਾਬ ਨਾਲ, ਤਾਂ ਕਿਸਾਨ ਭਰਾਵੋ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਐਮ ਐਸ ਪੀ ਰੇਟ ਦੇ ਹਿਸਾਬ ਨਾਲ ਚਾਰ ਹਜ਼ਾਰ ਤੋਂ ਪੰਜ ਹਜ਼ਾਰ ਦਾ ਜਿਹੜਾ ਮੁਨਾਫਾ ਉਹ ਹੁਣ ਆਪਾਂ ਨੂੰ ਵੱਧ ਜਿਹੜਾ ਹੋ ਸਕਦਾ ਗਾ। ਬਾਕੀ ਇਹ ਜਿਹੜਾ ਕਣਕ ਦੇ ਝਾੜ ਦੇ ਉੱਤੇ ਜਿਹੜਾ ਇਹ ਵੱਧ ਡਿਪੈਂਡ ਜਿਹੜਾ ਉਹ ਕਰ ਸਕਦਾ ਗਾ। ਮੰਨ ਕੇ ਚੱਲੋ ਵੀ ਹਰੇਕ ਕਿਸਾਨ ਨੂੰ ਚਾਰ ਹਜ਼ਾਰ ਜਾਂ ਪੰਤਾਲੀ ਸੌ ਤੋਂ ਕਿੱਲੇ ਦੇ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਜਿਹੜਾ ਉਹ ਫਾਇਦਾ ਹੋਇਆ ਹੀ ਹੋਇਆ ਹੈ। ਸੋ ਕਿਸਾਨ ਭਰਾਵੋ, ਇਹ ਸੀ ਹਾੜੀ ਦੀਆਂ ਫਸਲਾਂ ਦੇ ਬਾਰੇ ਜਾਣਕਾਰੀ। ਜੇਕਰ ਕਿਸਾਨ ਭਰਾਵੋ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਕੁਛ ਇਹ ਤੋਂ ਜਾਣਕਾਰੀ ਮਿਲੀ ਹੋਵੇ, ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਧੰਨਵਾਦ।